ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਅੱਜ ਮੇਰਾ ਸਾਰਾ ਕੰਮ ਲੇਟ ਹੋ ਗਿਆ, ਹੁਣੇ ਮੈਂ ਵਿਹਲੀ ਹੋਈ, ਹੁਣੇ ਸਾਢੇ ਗਿਆਰਾਂ ਹੋ ਗਏ ਨਾ, ਸਾਢੇ ਗਿਆਰਾਂ ਵਜੇ ਵਿਹਲੀ ਅੱਜ ਮੈਂ ਹੋਈ।
ਹੂੰ, ਸਹੀ ਆ।
ਤੇ ਇੱਧਰ ਮੇਰਾ ਪੁੱਤਰ ਹੁਣ ਬਣਾਉਣ ਲੱਗਾ ਪਾਸਤਾ, ਤੇ ਇਹਨੇ ਰੱਖ ਦਿੱਤਾ ਜੀ ਪਾਣੀ ਗਰਮ, ਤੇ ਜੈਤੂਨ ਦਾ ਤੇਲ ਸਾਡੇ ਕੋਲ ਖਤਮ ਹੋ ਗਿਆ, ਉੱਦਾਂ ਵਿੱਚ ਤੇਲ ਪਾ ਲਈਦਾ, ਉਹ ਦੇਸੀ ਘੀ ਪਾ ਲਾ,
ਨਹੀਂ ਨਹੀਂ, ਸਹੀ ਹੈ।
ਇਹ ਥੋੜ੍ਹਾ ਜਿਹਾ ਪਾਈ ਫਿਰ ਆਪਣੇ ਘਰ ਦਾ ਕਰਕੇ, ਇਹਦੀ ਸਮੈਲ ਬਹੁਤ ਤੇਜ਼ ਹੈ। ਬਸ ਬਸ ਬਸ। ਇਹ ਪਤਾ ਕਾਹਤੇ ਪਾਈਦਾ ਹੁੰਦਾ, ਪਤਾ ਤੈਨੂੰ?
ਚੁੰਬੜੇ ਉਹ ਸਟਿਕ ਨਾ ਹੋਵੇ।
ਚੁੰਬਣੇ ਨਾ, ਚਿਪਕੇ ਨਾ, ਸਟਿੱਕ ਨਾ ਹੋਵੇ। ਟੈਂਕੀ ਭਰ ਗਈ, ਟੈਂਕੀ ਟੈਂਕੀ ਟੈਂਕੀ। ਪੱਗੂ ਪੱਗੂ ਰੋਟੀ ਖਾ ਖੂ ਕੇ ਟਾਈਮ ਨਾਲ ਸੁੱਤਾ ਪਿਆ ਥੱਲੇ। ਇਸ ਵੇਲੇ ਸਾਡੇ ਪੂਰੀ ਚਿੜੀਆਂ ਦੀ ਚਹਿਚਹਾਟ ਹੁੰਦੀ ਹੈ, ਦੇਖਿਓ ਉਹ ਸਾਹਮਣੇ ਨਹਾ ਨਹਾ ਕੇ ਜਾਂਦੇ ਆ। ਅੱਜ ਅੱਜ ਸਾਫ਼ ਕਰਕੇ ਮੈਂ ਦੁਬਾਰਾ ਭਰਿਆ ਉਹ ਪਾਣੀ, ਤੇ ਇਹਦੇ ਵਿੱਚ ਬੱਚੇ ਆ, ਹੁਣ ਉੱਡਣ ਦੀ ਕੋਸ਼ਿਸ਼ ਕਰਦੇ ਆ, ਜਦੋਂ ਬਾਹਰ ਨਿਕਲੂਗੇ ਫੇਰ ਉਹਨਾਂ ਦੀ ਵੀਡੀਓ ਬਣਾਵਾਂਗੇ। ਚਲੋ ਜੀ, ਪਾ ਦਿਓ ਪਾਸਤਾ। ਹਜੇ ਮਾੜਾ ਜਿਹਾ ਪਾਣੀ ਨੂੰ ਬੋਇਲ ਜਿਹਾ ਹੋਣ ਦੇ, ਫੇਰ ਪਾਸਤਾ ਪਾਈ, ਇਹ ਤੇਲ ਫੇਰ ਪੱਕ ਜੂਗਾ ਨਾ। ਕੱਚਾ ਹੀ ਬੋ ਬੋ ਦੀ ਸ਼ੇਪ ਆ, ਉਹ ਦੂਜਾ ਨਹੀਂ ਹੈ ਨਾ।
ਹੂੰ।
ਗ੍ਰੀਸ 'ਚ ਕਿੰਨਾ ਤੇਰੇ ਡੈਡੀ ਕਿੰਨਾ ਪਾਸਤਾ ਬਣਾਉਂਦੇ ਨਾ, ਉਹ ਵੀ ਕੰਮ ਤੋਂ ਜਦੋਂ ਫ੍ਰੀ ਹੋ ਕੇ ਥੱਕੇ ਹੋਣ ਤੇ ਮਨ ਨਾ ਕਰੇ ਕੁਛ ਬਣਾਉਣ ਦਾ, ਤੇ ਫਿਰ ਪਾਸਤਾ ਹੀ ਬਣਾ ਲੈਂਦੇ ਹੁੰਦੇ।
ਮੈਨੂੰ ਪਸੰਦ ਹੀ ਇਹੋ।
ਬਾਪੂ ਆਪਣੇ ਕੋਲ ਸਿੱਖਿਆ ਹੋਇਆ ਵੀ ਪਾਸਤਾ ਬਣਾਉਣਾ। ਪਾਸਤਾ ਲਓ ਜੀ, ਇਹਨੇ ਪਾਤਾ ਪਾਸਤਾ ਇਹਦੇ ਵਿੱਚ।
ਅੱਛਾ।
ਹੁਣ ਜਦ ਤੱਕ ਮੈਂ ਬਾਥ ਲੈ ਕੇ ਆਉਂਦੀ, ਤੂੰ ਮੇਰੇ ਲਈ ਪਾਸਤਾ ਬਣਾ ਕੇ ਰੈਡੀ ਰੱਖ। Okay, thank you so much.
okay.
ਅੱਜ ਤੇਰੀ ਛੁੱਟੀ ਦਾ ਮੈਨੂੰ ਬਹੁਤ ਫਾਇਦਾ ਹੋ ਗਿਆ ਪੁੱਤਰ ਜੀ। ਸਹੀ ਆ। ਦੇਖਦੇ ਆਂ ਵੀ ਹੁਣ ਮੁੰਡਾ ਕਿੱਦਾਂ ਦਾ ਪਾਸਤਾ ਬਣਾਉਂਦਾ, ਠੂਸੀ ਕਰ ਦਿੰਦਾ ਜਾਂ ਟੇਸਟੀ ਬਣਾਉਂਦਾ। ਤੇ ਆਪਾਂ ਲੈ ਲਈਏ ਜੀ ਹੁਣ ਬਾਥ, ਤੇ ਉਸ ਤੋਂ ਪਹਿਲਾਂ ਮੈਂ ਪਗੀ ਨੂੰ ਰੱਖਦਾ ਕਿ ਫੇਰ ਲਈ ਪਾਣੀ ਰੱਖਦੀ ਹੁੰਦੀ। ਪੱਗੂ ਲੈ ਪਾਣੀ ਪੀ ਲਾ, ਰੋਟੀ ਖਾ ਲਈਏ ਨਾ, ਪਾਣੀ ਪੀ ਲਾ। ਅੱਜ ਇੱਥੇ ਮੰਜੇ ਥੱਲੇ ਕਰ ਲਈ ਵੜਿਆ ਪੱਗੂ। ਪੱਗੂ ਸਾਡਾ ਬਿਮਾਰ ਹੋ ਗਿਆ ਸੀ, ਇੱਕ ਦੋ ਦਿਨ ਹੋ ਗਏ, ਹੁਣ ਪੱਗੂ ਠੀਕ ਆ। ਤੇ ਜਿਹੜਾ ਸਾਡਾ ਡੋਗੀ ਉੱਥੇ ਹੁੰਦਾ ਸੀ ਸਮਾਧੀ ਹਵੇਲੀ ਟਾਈਗਰ, ਉਹ ਤਿੰਨ ਦਿਨ ਹੋ ਚੱਲੇ, ਮੈਂ ਤਾਂ ਮਨੀ ਉਹਨੂੰ ਰੋਜ਼ ਉਡੀਕਦੇ, ਮਨੀ ਨੇ ਇੱਧਰ ਉੱਧਰ ਲੱਭਿਆ ਵੀ, ਪਰ ਟਾਈਗਰ ਲੱਭਾ ਹੀ ਨਹੀਂ, ਪਤਾ ਨਹੀਂ ਕਿੱਥੇ ਚਲੇ ਗਿਆ ਉਹ, ਮਿਸ ਹੀ ਹੋ ਗਿਆ, ਪਤਾ ਨਹੀਂ ਕੁਛ ਹੋ ਨਾ ਗਿਆ ਹੋਵੇ ਉਹਨੂੰ। ਤੈਨੂੰ ਕੀ ਲੱਗਦਾ ਮਨੀ, ਟਾਈਗਰ ਕਿੱਥੇ ਗਿਆ ਹੋਊਗਾ? ਮੈਂ ਦੱਸਿਆ, ਮੈਂ ਕਿਹਾ ਤਿੰਨ ਚਾਰ ਦਿਨ ਹੋ ਗਏ ਅਸੀਂ ਉਹਦੀ ਵੇਟ ਕਰਨ ਦੇ।
ਜਾਂ ਤਾਂ ਕਿਸੇ ਨੇ ਫੜ ਲਿਆ।
ਫੜਿਆ ਨਹੀਂ ਹੋਣਾ ਮੈਨੂੰ ਲੱਗਦਾ, ਕੁਛ ਹੋ ਗਿਆ ਉਹਨੂੰ। ਵੈਸੇ ਸਿਆਣਾ ਵੀ ਬਹੁਤ ਸੀਗਾ, ਫੜ ਵੀ ਸਕਦਾ ਕੋਈ, ਹਨਾ? ਪਤਾ ਨਹੀਂ ਵੀ ਉਹ ਕਿੱਥੇ ਗਿਆ, ਮਿਲਣ ਹੀ ਨਹੀਂ ਰਿਹਾ। ਸਵੀਟੀ ਤੇ ਉਹਨਾਂ ਦੀ ਮੰਮੀ ਉੱਥੇ ਹੀ ਆ, ਪਰ ਟਾਈਗਰ ਹੈ ਨਹੀਂ। ਲਓ ਜੀ, ਮੈਂ ਬਾਥ ਲੈ ਕੇ ਆ ਗਈ ਤੇ ਮਨਵੀਰ ਨੇ ਟਮਾਟੋ ਪਿਊਰੀ ਤੇ ਪਾਸਤਾ ਸੌਸ ਜਿਹੜੀ ਤੇ ਹਰੀਆਂ ਮਿਰਚਾਂ, ਮਤਲਬ ਕਿ ਆਪਣਾ ਦੇਸੀ ਪਾਸਤਾ ਹੈ ਉਹ ਉਹ ਰੈਸਟੋਰੈਂਟਸ ਵਾਲਾ ਨਹੀਂਗਾ।
ਤੂੰ
ਚਲੋ ਜੀ, ਪਾਓ ਜੀ ਪਾਸਤਾ। ਅੱਜ ਮੁੰਡੇ ਆਪਣੇ ਦੇ ਹੱਥ ਦਾ ਪਾਸਤਾ ਖਾਂਦੇ ਹਾਂ ਆਪਾਂ, ਪੁੱਤਰ ਦੇ ਹੱਥ ਦਾ। ਓਕੇ। ਤਿਤਲੀਆਂ ਨਹੀਂ ਤੂੰ ਕਰ ਦਿੱਤੀਆਂ, ਤੜਕਾ ਲਾਤਾ ਤਿਤਲੀਆਂ ਨੂੰ?
ਹੂੰ।
ਮੈਂ ਮਿਲਾਵਾਂ?
ਨਾ ਨਾ, ਰਲ ਚੱਲਾ।
ਔਰਤਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਸਕਦੀਆਂ, ਤੂੰ ਬਾਹਰ ਜ਼ਿਆਦਾ ਖਿਲਾਰਨਾ।
ਬਸ ਰਲ ਗਿਆ।
ਹਾਂਜੀ, ਥੋੜਾ ਚਿਰ ਇਹਨੂੰ ਉਹ ਵੀ ਹੋਣ ਦੇ।
ਹੋਣਾ ਹੈ।
ਓਕੇ ਜੀ, ਇਹ ਦੇਖੋ ਜੀ, ਆਪਣੇ ਮੁੰਡੇ ਨੇ ਪਾਸਤਾ ਕਰ ਲਿਆ ਰੈਡੀ। ਹੁਣ ਮੈਂ ਵੀ ਜਿਹੜਾ ਜੈਨੂਅਨ ਰਿਵਿਊ ਨਾ ਉਹ ਦਊਂਗੀ, ਟੇਸਟੀ ਆ ਕਿ ਨਹੀਂ ਟੇਸਟੀ, ਜਿੱਦਾਂ ਮੇਰੇ ਵਾਲੀ ਕਰਦਾ ਹੁੰਦਾ। ਸੁਣ ਪਿਆ?
ਓਕੇ।
ਲਓ ਜੀ, ਹੁਣ ਅਸੀਂ ਮਾਂ ਪੁੱਤ ਖਾ ਲਾਂਗੇ ਪਾਸਤਾ। ਇੱਧਰ ਅਸੀਂ ਲਾ ਲਈਦਾ ਕੂਲਰ, ਤਾਂ ਇੱਧਰ ਬਾਹਰ ਸਾਰਾ ਦਿਨ ਚਿੜੀਆਂ ਦੀ ਚੀਂ ਪੈਂ ਸੁਣਦੇ ਰਹੀਦਾ। ਅਸੀਂ ਇੱਥੇ ਬੈਠੀਦਾ ਅਸੀਂ ਫਰੰਟ ਵਾਲੇ ਕਮਰੇ ਦੇ ਵਿੱਚ, ਵਿਹੜੇ ਤੋਂ ਫਰੰਟ ਵਾਲੇ 'ਚ। ਦੇਖ ਲਾ, ਇਹਦੇ ਖੜੇ ਹੋਣ ਦਾ ਗੰਗਾ ਦੇ ਸਟਾਈਲ ਇਹੋ ਹੀ ਆ ਮਨੀ, ਹਨਾ? ਮਨੀ, ਬਹੁਤ ਗਰਮੀ ਹੋ ਗਈ ਆ, ਕੱਢੀਏ ਕੂਲਰ ਲਿਆ ਕੇ ਲਾਈਏ ਇੱਥੇ। ਕਾਕਾ, ਛੁੱਟੀਆਂ ਹੀ ਆ ਹੁਣ ਤੈਨੂੰ ਪਰਸੋਂ ਤੋਂ, ਪੰਦਰਾਂ ਤਰੀਕ ਤੋਂ, ਹਨਾ? ਕੱਲ ਤੋਂ ਸੱਚ ਹੈ।
ਕੱਲ ਤੋਂ ਪੰਦਰਾਂ ਤਰੀਕ।
ਹੋਰ ਆਪਾਂ ਕਰੀਏ ਔਖੇ ਸੌਖੇ ਦੋਨੇ ਜਾਣੇ ਆਪਣਾ ਇੱਥੇ ਕੰਮ, ਬਾਅਦ ਚ ਮੇਲਾ ਆ ਜਾਣਾ, ਫੇਰ ਨਹੀਂ ਕੁਛ ਹੋਣਾ। ਗੰਗਾ ਜੀ, ਬਾਹਰ ਨਿਕਲ ਜੋ। ਇਹ ਗੰਗਾ ਦਾ ਸਾਡੀ ਦਾ ਇਹੋ ਹੀ ਆ ਸਟਾਈਲ ਖੜੇ ਹੋਣ ਦਾ। ਮਨੀ ਤੇਰੇ ਵੱਲ ਦੇਖਦੀ ਕਿੰਨੇ ਧਿਆਨ ਨਾਲ ਨਾ, ਕਹਿੰਦੀ ਹੋਣੀ ਮਨੀ ਭਾਜੀ ਆ ਗਏ ਤੁਸੀਂ। ਤੇਰਾ ਤਾਂ ਉੱਦਾਂ ਕਰਦੀ ਆ, ਤੇਰੇ ਤੋਂ ਡਰਦੀ ਵੀ ਨਹੀਂ, ਤੈਨੂੰ ਮਾਰਦੀ ਵੀ ਨਹੀਂ। ਮੇਰੇ ਵੱਲ ਤਾਂ ਕਈ ਵਾਰੀ ਵਿਗੜ ਜਾਂਦੀ ਆ। ਮੈਡਮ ਨੇ ਅੱਜ ਤੇ ਨਹੀਂ ਚੱਡਾ ਗੰਦਾ ਕੀਤਾ, ਸਵੇਰੇ ਇੰਨਾ ਗੰਦਾ ਚੱਡਾ ਸੀ ਨਾ ਇਹਦਾ।
ਨਹੀਂ, ਮਾਰਨ ਲੱਗਿਆ ਪੰਗੇ ਲੈਂਦੀ ਹੈ ਛੋਟੀ ਨਾਲ।
ਉਹ ਤੇਰੇ ਖਾਜ ਕਰਦੀ ਹੈ ਨਾ। ਮੰਗੋ ਹੈ, ਮੰਗੋ ਮੰਗੋ।
ਲਸੇੜ ਲੱਗਦੀ।
ਸਵੇਰੇ ਚੱਡਾ ਇਹਦਾ ਇੰਨਾ ਗੰਦਾ ਕੀਤਾ ਹੋਇਆ ਸੀ ਇਹਨੇ, ਜਦੋਂ ਬਹਿੰਦੀਆਂ ਉਹ ਆਪਣੇ ਗੋਹੇ ਤੇ ਬਹਿ ਜਾਂਦੀਆਂ ਨਾ ਕਈ ਵਾਰੀ, ਬਹੁਤ ਗੰਦਾ ਚੱਡਾ ਸੀ ਇਹਦਾ। ਆ ਸਾਰੇ ਦਾਗ ਹਟ ਗਏ ਜੀ ਇਹਦੇ, ਮਤਲਬ ਕਿ ਉਹ ਹਟ ਗਏ ਦਾਣੇ। ਹੁਣ ਜਿਹੜੇ ਦਾਗ ਸੀ ਇਹਨਾਂ ਦੇ ਉੱਤੇ ਉਹ ਆਉਂਦੇ ਆ ਵਾਲ ਹਨ, ਆ ਹੀ ਗਏ ਤਕਰੀਬਨ।
ਹੂੰ।
ਇਹ ਘੋੜਾ ਬੰਦਾ, ਘੋੜਾ ਦੇਵਤਾ ਹੈ, ਦੇਵਤਾ, ਇਹ ਦੇਵਤਾ ਹੈ ਉਹ ਨਾ। ਮੰਗੋ ਆਪਣੇ ਚਿੱਤੋਂ ਕਰਦੀ ਹੈ ਪਿਆਰ, ਪਰ ਜਿਹੜਾ ਪਸ਼ੂ 'ਚ ਜ਼ੋਰ ਜ਼ਿਆਦਾ ਹੁੰਦਾ ਨਾ, ਜਦੋਂ ਇਦਾਂ ਇੱਕਦਮ ਸਿਰ ਮਾਰਦੀ ਨਾ, ਤੇ ਉਹ ਅਗਲੇ ਨੂੰ ਝਟਕਾ ਜਿਹਾ ਲੱਗ ਜਾਂਦਾ। ਇਹਨੂੰ ਵੀ ਬਾਹਰ ਕੱਢੋ ਮੈਡਮ ਜੀ ਨੂੰ। ਚੱਲ ਮਨੀ, ਇਹਨੂੰ ਉੱਧਰ ਕਰਦੇ ਹੁਣ ਬਾਹਰ ਕੱਢਣੀ।
ਹਾਂਜੀ।
ਧਾਰ ਕੱਢਣ ਲੱਗਿਆ ਜੀ ਅਸੀਂ। ਗੰਗਾ ਜਿਹੜੀ ਆ, ਇਹਨੂੰ ਅਸੀਂ ਉੱਧਰ ਸਾਈਡ ਤੇ ਕਰ ਦਈਦਾ, ਕਿਉਂਕਿ ਇਹ ਜਦੋਂ ਫਿਰ ਟੱਪਦੀ ਆ, ਫਿਰ ਇਹ ਮੰਗੋ ਜਿਹੜੀ ਇਹ ਉਹ ਹਿੱਲ ਪੈਂਦੀ ਆ ਚੋਂਦਿਆਂ ਚੋਂਦਿਆਂ ਹੀ।
ਓਏ।
ਤਾਂ ਕਰਕੇ ਦੇਖ ਦੇਖ ਆ ਦੇ ਖਾਜ ਕਰਦੀ ਮਨੀ ਨਾਲ, ਦੋਨੇ ਹੀ ਮਨਵੀਰ ਨਾਲ ਖਾਜ ਕਰਦੀਆਂ। ਦੇਖ ਦੇਖ, ਦੇਖੀ ਮਨੀ, ਦੇਖੀ ਤੇ ਨਾ ਪਿਆਰ ਕਰਦੀ ਆ ਗੰਗਾ। ਦੇਖ ਦੇਖ ਮਨੀ,
ਚੱਲ ਆ ਜਾ, ਆ ਜਾ, ਆ ਜਾ,
ਹੌਲੀ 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 ਹੌਲੀ, ਧਿਆਨ ਨਾਲ।
ਆ ਜਾ, ਆ ਜਾ, ਚੱਲ।
ਢੀਠ ਆ ਇਹ, ਢੀਠ ਢੀਠ, ਆਪਣੀ ਮਰਜ਼ੀ ਦੀ ਮਾਲਕਣ ਆ ਉਹ ਹੁਣੇ ਹੀ। ਦੇਖ ਲਾ, ਬਾਹਰ ਨਿਕਲਦੀ ਕਿਤੇ। ਉਹ ਕੰਫਰਟ ਜ਼ੋਨ ਜੇ ਚ ਖੜੀ ਆ ਨਾ ਆਪਦੇ ਚ। ਮਨੀ ਨਾ ਆਹ ਨਿਕਲ ਜਾਊਗਾ। ਡੰਡਾ ਆਪਾਂ ਕਦੀ ਮਾਰਿਆ ਨਹੀਂ ਇਹਨਾਂ ਦੇ, ਨਾ ਜੀ ਕਰਦਾ ਮਾਰਨ ਨੂੰ। ਮੈਂ ਤਾਂ ਹੱਥ ਨਾਲ ਹੀ ਡਰਾਉਣੀ ਰਹਿੰਦੀ ਹੁੰਨੀ, ਜਿੱਦਾਂ ਮੇਰੇ ਹੱਥ ਤੇ ਹੀ ਉਹ ਬੋਹ ਹੁੰਦਾ ਨਾ।
ਚੱਲ ਥੱਲੇ ਆ। ਚੱਲ
ਚੱਲ ਹੌਲੀ ਹੌਲੀ। ਇਹ ਕਿੰਨੀ ਢੀਠ ਆ। ਆ ਗਈ, ਆ ਗਈ। ਉਹ ਦੇ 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 ਦੇ, ਟੱਕਰ ਹੋ ਗਈ ਦੋਨਾਂ ਦੀ।
ਚੱਲ ਆ ਇੱਧਰ।
ਹੋਏ, ਚੱਲ ਗੰਗਾ ਚੱਲ।
ਚੱਲ ਆ ਜਾ, ਆ ਜਾ।
ਅਸੀਂ ਜੀ ਮਾਰੀਦਾ ਨਹੀਂ ਇਹਨਾਂ ਦੇ ਡੰਡਾ ਡੁੰਡਾ ਨਹੀਂ ਅਸੀਂ ਮਾਰੀਦਾ ਬਿਲਕੁਲ ਵੀ, ਨਾ ਗੰਗਾ ਦੇ ਨਾ ਮੰਗੋ ਦੇ। ਡਰਾ ਦੇਈਦਾ ਬਸ, ਮਤਲਬ ਕਿ ਜਸਟ ਉੱਦਾਂ ਹੀ ਡਰਾਉਣ ਨੂੰ ਚੱਕ ਲਈਦਾ ਡੰਡਾ, ਪਰ ਮਾਰੀਦਾ ਨਹੀਂ ਇਹਨਾਂ ਦੇ ਅਸੀਂ, ਕਿਉਂਕਿ ਜੇ ਅਸੀਂ ਡੰਡੇ ਨਾਲ ਹੁਣੇ ਤੋਂ ਡਰਾਉਣ ਲੱਗ ਪਏ ਤੇ ਫੇਰ ਆ ਮਨੀ ਗੰਗਾ ਤੇ ਪੱਕੀ ਢੀਠ ਹੋ ਜਾਣੀ ਫੇਰ।
ਇਹ ਹੁਣ ਆਪਾਂ ਤੇਰੀ ਖਾਣੀ। ਹਾਂ
ਦੇਖ, ਤਿਲਕ ਨਾ ਜਾਵੇ ਹੁਣ, ਇਹਨੂੰ ਸਿੱਟ ਲਿਆ।
ਆ ਗਈ, ਆ ਜਾ, ਆ ਗਈ।
ਦੋਹਰਾ ਵਾਲ ਦੇ ਦੇ।
ਤਿੰਨ ਵਾਲ ਹੁੰਦੇ ਨੇ ਇਹ ਅੱਗੇ ਆ।
ਇਹ ਦੇਖ ਲੈ ਕੀ ਕਰਦੀ ਅੱਜ ਇਹ ਉਹ ਨੌਟੰਕੀ ਜੀ।
ਮੈਂ ਕੱਸਣ ਵਾਲਾ ਹੋ ਗਿਆ ਦੇਖੋ।
ਚੱਲ ਵਾਲੀ ਧਾਰ ਲੇਟ ਨਾ ਹੋ ਜਾਵੇ, ਫੀਡ ਪਾ ਦੇ। ਓ ਮੰਗੂ, ਓ ਮੰਗੂ, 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 ਤੂੰ ਇੰਨੀ ਡਰਪੋਕ ਕਾਤੇ ਆ? ਦੇਖਦੇ ਕਿੰਨਾ ਸੋਹਣਾ ਬਣਿਆ ਹੋਇਆ ਸਿਰ ਤੇ।
ਇੱਕ ਭਰੀ।
ਇੰਨੀ ਕੁ ਰਹਿ ਗਈ, ਉਧਰ ਸਿੱਟ ਦੀ।
ਨਹੀਂ ਨਹੀਂ, ਕੱਲ੍ਹ ਨੂੰ ਦੇਖੂੰਗਾ, ਇੱਕ ਅੱਧੀ ਪੱਲੀ ਭਰ ਕੇ ਉੱਧਰ ਮੈਂ ਰੱਖ ਸਿੱਟ ਦੇਣੀ।
ਹਾਂ, ਉਹੀ ਦਿਨ ਮੈਂ ਕਹਿੰਦੀ ਹੁਣ ਜਿੱਦਾਂ ਕੱਲ ਨੂੰ ਛੁੱਟੀ, ਮੈਨੂੰ ਨਾਲ ਲੈ ਕੇ ਆਈ ਕੱਲ ਨੂੰ, ਸਾਫ਼ ਸਫਾਈ ਤੇ ਇੱਥੇ ਕਰ ਲਈਏ ਸਾਰੀ, ਹਨਾ?
ਹਾਂ,
ਆ ਸਾਰਾ ਥਾਂ ਖਾਲੀ ਕਰੀਏ, ਕੂਲਰ
ਆ ਬੋਰੇ ਵੀ ਵਾਧੂ ਪੱਲੇ ਜਿਹੜੇ ਹੋਣੇ ਆ, ਇਹ ਵੀ ਉੱਧਰ ਹੀ ਰੱਖ ਦੇਣੇ ਆ।
ਆਹੋ ਕੂਲਰ ਲਾਈਏ ਇੱਥੇ, ਇਹਨਾਂ ਲਈ ਗਰਮੀ ਬਹੁਤ ਵਧੀ ਜਾਂਦੀ ਆ। ਮੈਂ ਪਾਣੀ ਲੈ ਆਵਾਂ, ਤੂੰ ਫੀਡ ਫੀਡ ਪਾ ਲਾ ਉਹਨਾਂ 'ਚ। ਇਹ ਡਰਦੀ ਬਹੁਤ ਇਹ ਤੋਂ ਵੀ, ਸਪਰੇਅ ਤੋਂ ਵੀ, ਜਦ ਕਿ ਪਾਣੀ ਆਇਆ ਵਿੱਚ ਉਹ ਸਾਬਣ ਜਿਹਾ ਪਾਇਆ, ਹਨਾ? ਫਿਰ ਜਦੋਂ ਮੱਖੀਆਂ ਪੈਂਦੀਆਂ ਤੇ ਫਿਰ ਲੱਤ ਵੀ ਪੂਛ ਵੀ ਘਮਾਉਂਦੀ ਰਹਿੰਦੀ, ਪੂਛ ਤਾਂ ਫਿਰ ਮੇਰੇ ਠਾਹ ਠਾਹ ਵੱਜਦੀ ਹੁੰਦੀ ਹੈ। ਚਲ ਬਸ ਮਣੇ,
ਬਸ ਇੱਕ। ਚੱਲ ਉਧਰੋਂ, ਚੱਲ ਉਧਰੋਂ ਘੁੰਮ ਜਾ। ਇੰਨੀ ਔਖੀ ਇਹ ਗੱਲ ਮੰਨ ਜਾਂਦੀ ਆ।
ਮੇਰੀ ਕੋਈ ਗੱਲ ਨਹੀਂ ਮੰਨਦੀ ਇਹ, ਮੇਰੇ ਕੋਲ ਤਾਂ ਢੀਠ ਪੁਣਾ ਹੀ ਵਰਤਦੀ ਇਹ। ਗੋਹਾ ਵੀ ਹੁਣੇ ਕਰ ਲਵੇ ਵਧੀਆ, ਗੇਰੀ ਧਾਰ ਕੱਢਦੇ ਆ।
ਕੀਤਾ ਤਾਂ ਪਿਆ, ਮੈਂ ਨਹੀਂ ਕਰ ਲਿਆ ਉਹ।
ਹਾਂ, ਸਵੇਰੇ ਜਿੱਦਾਂ ਧਾਰ ਕੱਢਦੇ ਨੂੰ ਗੋਹਾ ਆ ਗਿਆ। ਇੰਨਾ ਸ਼ੁਕਰ ਆ ਵੀ ਉੱਠ ਵੀ ਜਾਈਏ ਤੇ ਉਹ ਨਹੀਂ ਕਰ।
ਆ ਲੈ, ਆ
ਪੱਖੇ ਦੀ ਹਵਾ ਵੀ ਨਾ ਹੁਣ ਕੁਛ ਨਹੀਂ ਕਰਦੀ, ਹਨਾ?
ਹੂੰ
With an interval of fifty each fifty days each, high biomass and healthy fodder, fodder, soft stem and soft internodes, drought tolerance and high adaptability, more plant height with good stand- standability.
Fifty days. ਹੂੰ
ਇਹ ਜੀ ਮੰਗਾਇਆ ਸੀ ਮਨੀ ਨੇ ਜਵਾਰ ਦਾ ਵੀ ਪਲਾਈ ਤੋਂ, ਫਗਵਾੜੇ ਦੇ ਲਾਗੇ ਆ ਹੈ ਪਲਾਈ, ਆਹ ਪਲਾਈ ਗੇਟ, ਮਤਲਬ ਪਲਾਈ ਪਿੰਡ ਆ ਫਗਵਾੜੇ ਲਾਗੇ, ਉਹ ਹਾਈਟੈਕ ਵਿਲੇਜ ਜਿਹਨੂੰ ਕਹਿੰਦੇ ਆ।
ਪਲਾਈ ਗੇਟ, ਪਲਾਈ ਗੇਟ। ਹੂੰ ਹੂੰ
ਸਾਡੇ ਉਧਰ ਰਿਸ਼ਤੇਦਾਰੀਆਂ ਨਾ, ਤਾਂ ਸਾਨੂੰ ਪਤਾ।
ਤੇ ਉੱਥੋਂ ਮੰਗਾਇਆ ਇਹੋ। ਤੇ ਕਿੰਨੇ ਇਹਦੇ ਲੋ ਹੁੰਦੇ?
ਚਾਰ ਤੋਂ ਪੰਜ।
ਚਾਰ ਤੋਂ ਪੰਜ ਲੋ ਹੁੰਦੇ ਇਹਦੇ।
ਕਹਿੰਦੇ ਆ, ਬਾਕੀ ਹੁਣ ਵੀ ਵਲੌਗ 'ਚ ਪਤਾ ਲੱਗ ਜਾਊਗਾ।
ਮਤਲਬ ਕਿ ਮਤਲਬ ਕਿ ਅਸੀਂ ਉਹ ਨਵੇਂ ਨਵੇਂ ਹੋਣ ਕਰਕੇ ਇਹਨਾਂ ਕੰਮਾਂ 'ਚ ਅਸੀਂ ਉਹ ਹਰ ਇੱਕ ਚੀਜ਼ ਦਾ ਉਹ ਐਕਸਪੈਰੀਮੈਂਟ ਕਰਕੇ ਦੇਖਦੇ ਹਾਂ ਵੀ ਕੀ ਫਰਕ ਪੈ, ਮਤਲਬ ਕਿੱਦਾਂ ਕਿਹੜੀ ਚੀਜ਼ ਵਧੀਆ।
ਹੂੰ ਹੂੰ
ਉਹ ਪਹਿਲੇ ਤਾਂ ਠੀਕ ਹੀ ਨਿਕਲਿਆ ਬੀ, ਹੈ ਨਾ, ਆਮ ਬੀ ਜਿਹੜਾ ਸੀ ਉਹ ਸੀਗਾ, ਤੇ ਹੁਣ ਇਹ ਲੈ ਕੇ ਆਏ ਆ, ਤਾਂ ਦੇਖਦੇ ਹਾਂ ਭਈ ਇਹਦਾ ਕੀ ਰਿਜ਼ਲਟ ਆਉਂਦਾ, ਕਿੰਨੇ ਲੋ ਜਿਹੜੇ ਇਹਦੇ ਤੋਂ ਅਸੀਂ ਵੱਢਦੇ ਆ ਪਸ਼ੂਆਂ ਵਾਸਤੇ ਪੱਠੇ।
ਹੂੰ ਉਹ ਕਿਉਂਕਿ ਆਮ ਜਿਹੜਾ ਦੁਕਾਨਾਂ ਤੋਂ।
ਤੇ ਵੈਸੇ ਵੀ ਵਧੀਆ, ਦੇਖ ਲਓ ਤੁਸੀਂ ਵੀ, ਸ਼ਾਇਦ ਤੁਹਾਨੂੰ ਵੀ ਜਾਣਦੇ ਹੋਣ ਉਹ। ਪਲਾਈ ਗੇਟ ਦੇ ਲਾਗੇ, ਫਗਵਾੜੇ ਪਲਾਈ ਗੇਟ ਦੇ ਕੋਲ ਦੁਕਾਨ ਹੈ ਉਹਨਾਂ ਦੀ, ਹੈ ਗੁੱਡ ਗਰੋ, ਗੁੱਡ ਗਰੋ।
ਗੁੱਡ ਗਰੋ।
ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਆਪਾਂ ਇਸ ਵਲੌਗ the and. ਜਿਹਨਾਂ ਜਿਹਨਾਂ ਨੂੰ ਸਾਡੇ ਘਰੇਲੂ ਵਲੌਗ ਪਸੰਦ ਹੈ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਇੱਕ ਅੱਜ ਭਾਈ ਆਇਆ ਸਾਡੀ ਹਵੇਲੀ, ਤੇ ਉਹ ਸਾਡੀ ਗੰਗਾ ਨੂੰ ਦੇਖ ਕੇ ਕੀ ਕਹਿੰਦਾ, ਕੀ ਕਹਿੰਦਾ ਸੀ?
ਇਹ ਦੁੱਧ ਵੀਹ ਲੀਟਰ ਦਊ।
ਕਹਿੰਦੀ ਕਹਿੰਦਾ ਜਿਹੜੇ ਹਿਸਾਬ ਨਾਲ ਉਹ ਸਾਨੂੰ ਪੁੱਛਣ ਲੱਗ ਪਿਆ ਭਾਈ, ਮਤਲਬ ਪੁੱਛਣ ਲੱਗ ਪਿਆ ਮਨੀ ਨੂੰ, ਮਨੀ ਉਹਨਾਂ ਨੂੰ ਵੀ ਇਹਦੇ ਤੁਸੀਂ ਟੀਕਾ ਲਵਾਇਆ ਹੋਇਆ? ਹੁਣ ਹਰ ਇੱਕ ਨੂੰ ਨਹੀਂ ਦੱਸੀਦਾ ਹੁੰਦਾ। ਮਨੀ ਕਹਿੰਦਾ ਨਹੀਂ, ਹਜੇ ਨਹੀਂ ਟੀਕਾ ਲਵਾਇਆ। ਉਹ ਚੱਡਾ ਦੇਖ ਕੇ ਇਹਦਾ, ਸਾਡੀ ਗੰਗਾ ਦਾ ਦੇਖ ਕੇ ਕਹਿੰਦਾ ਇਹ ਤੁਹਾਡੀ ਬੱਚੀ ਫਿਰ ਕਮ ਸੇ ਕਮ, ਕਹਿੰਦਾ ਜਦੋਂ ਮਤਲਬ ਸੂਗੀ ਇਹ ਕਮ ਸੇ ਕਮ ਕਹਿੰਦਾ ਵੀਹ ਲੀਟਰ ਦੁੱਧ ਦਊਗੀ। ਮੈਂ ਕਿਹਾ ਚੱਲ ਤੇਰੇ ਮੂੰਹ 'ਚ ਕੀ ਸ਼ੱਕਰ, ਨਜ਼ਰ ਨਾ ਲਾ ਨਹੀਂ ਤੇ ਪਰ ਟੱਚਵੁੱਡ ਹੈ ਵੀ ਸਾਡੀ ਗੰਗਾ ਉੱਦਾਂ ਇਦਾਂ ਹੀ ਆ, ਬਾਬਾ ਮਿਹਰ ਹੀ ਰੱਖੇ ਇਹਦੇ ਤੇ।
ਆ ਨਜ਼ਰ ਨਾ ਲਾ ਦੇ।
ਤੇ ਤੁਸੀਂ ਸਾਡੇ ਨਾਲ ਹੀ ਆ ਸਾਡੀ ਇਸ ਜਰਨੀ ਦੇ ਵਿੱਚ। ਮਾਂ ਪੁੱਤ ਨੇ ਅਸੀਂ ਜ਼ੀਰੋ ਤੋਂ ਇਹ ਕੰਮ ਸਟਾਰਟ ਕੀਤਾ ਤੇ ਸਾਡਾ ਪੂਰਾ ਫੋਕਸ ਆ ਇਸ ਚੀਜ਼ ਤੇ, ਅਸੀਂ ਇਸ ਕੰਮ ਨੂੰ ਵਧਾਈਏ। ਤੇ ਬਹੁਤ ਹੀ ਜਲਦੀ ਹੁਣ ਮਨੀ ਦੇ ਜਦੋਂ ਪੇਪਰ ਪੈ ਗਏ, ਛੱਬੀ ਤਰੀਕ ਤੋਂ ਪੇਪਰ ਸ਼ੁਰੂ, ਛੱਬੀ ਤਰੀਕ ਤੋਂ ਇਹਦੇ ਬੀਕਾਮ ਦੇ ਪੇਪਰ ਸਟਾਰਟ ਆ ਇਹਦੇ।
ਹਾਂਜੀ।
ਜਦੋਂ ਇਹਦੇ ਐਗਜ਼ਾਮ ਹੋ ਗਏ, ਫਿਰ ਅਸੀਂ ਛੁੱਟੀਆਂ ਦੇ ਵਿੱਚ, ਹਨਾ, ਛੁੱਟੀਆਂ ਦੇ ਵਿੱਚ ਅਸੀਂ ਜਲੰਧਰ ਜਲੰਧਰ ਲਾਡੋ ਵਾਲੀ ਰੋਡ ਵੱਲ ਇਹਦਾ ਡੇਅਰੀ ਫਾਰਮ ਦਾ ਕੋਰਸ ਕਰਾਉਂਦੇ ਆ ਮਹੀਨੇ ਕੁ ਦਾ, ਫਿਰ ਅਸੀਂ ਉਹ ਕਰਨਾ।
ਹੂੰ
ਸ਼ਾਇਦ ਅਸੀਂ ਦੋਨੇ ਹੀ ਮਾਂ ਪੁੱਤ ਕਰੀਏ ਉਹ, ਤੇ ਦੋਨੇ ਹੀ ਜਾਇਆ ਕਰਾਂਗੇ ਤੇ ਦੋਨੇ ਹੀ ਅਸੀਂ ਉਹ ਵਾਲਾ ਕੋਰਸ ਜਿਹੜਾ ਉਹ ਕਰਾਂਗੇ ਉਦੋਂ, ਕਿਉਂਕਿ ਗਰਮੀਆਂ 'ਚ ਦਿਨ ਵੀ ਵੱਡੇ ਹੁੰਦੇ, ਕੰਮ ਕੁਮ ਨਿਬੇੜ ਕੇ ਬੰਦਾ ਆਪਣਾ ਉਸੇ ਟਾਈਮ ਦੇ ਹਿਸਾਬ ਨਾਲ ਦੋਨੇ ਜਾਣੇ ਮਾਂ ਪੁੱਤ ਗੱਡੀ 'ਚ ਚੱਲ ਜਾ ਕਰਾਂਗੇ ਤੇ ਆਪਣਾ ਅਸੀਂ ਇਹ ਕੋਰਸ ਜਿਹੜਾ ਉਹ ਕਰਾਂਗੇ। ਇਸ ਜ਼ਿੰਦਗੀ 'ਚ ਆਪਾਂ ਕੁਛ ਕਰਨਾ, ਘਰੇ ਬਹਿ ਕੇ ਰੋਟੀਆਂ ਖਾ ਕੇ ਟਾਈਮ ਪਾਸ ਨਹੀਂ ਕਰਨਾ, ਸਹੀ ਕਿ ਨਹੀਂ ਮਨੀ?
ਹੂੰ।
ਜੇ ਦੁਨੀਆ ਤੇ ਆਏ ਆ ਤਾਂ ਕੁਛ ਕਰ ਲਈਏ, ਵਿਹਲੇ ਹੀ ਆਏ ਸੀ ਤਾਂ ਵਿਹਲੇ ਜਾਣ ਦਾ ਕੋਈ ਫਾਇਦਾ ਨਹੀਂ। ਸਾਰਾ ਬੋਝ ਕਿਉਂਕਿ ਮਨੀ ਦੇ ਡੈਡੀ ਤੇ ਆ, ਤਾਂ ਅਸੀਂ ਨਹੀਂ ਚਾਹੁੰਦੇ ਕਿ ਸਾਰੀ ਜ਼ਿੰਦਗੀ ਉਹ ਇਕੱਲੇ ਹੀ ਸਾਡਾ ਬੋਝ ਚੱਕਦੇ ਰਹਿਣ ਸਾਰੇ ਘਰ ਦਾ। ਅਸੀਂ ਟਾਈਮ ਨਾਲ ਹੀ ਉਹਨਾਂ ਦਾ ਹੱਥ ਵਟਾਉਣਾ ਸ਼ੁਰੂ ਕਰਨਾ ਚਾਹੁੰਦੇ ਤੇ ਅਸੀਂ ਉਹਨਾਂ ਨੂੰ ਇੰਡੀਆ ਪੱਕੇ ਹੀ ਸੱਦਣਾ ਚਾਹੁੰਦੇ। ਜਦੋਂ ਸਾਡਾ ਕੰਮ ਸੈਟਲ ਹੋ ਗਿਆ, ਅਸੀਂ ਨਾਲ ਹੀ ਆਪਣੇ ਪਤੀ ਦੇਵ ਨੂੰ ਇੰਡੀਆ ਸੱਦ ਲੈਣਾ ਕਿ ਤੁਸੀਂ ਆ ਜਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।